ਨਵੇਂ ਸਾਲ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲੰਧਰ ਦੇ ਅਲੀ ਮਹੱਲੇ ਤੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। 14ਵੀਂ ਸ਼ੋਭਾ ਯਾਤਰਾ ਜਿਹੜੀ ਜਲੰਧਰ ਦੇ ਵਿੱਚ ਕੱਢੀ ਜਾ ਰਹੀ ਹੈ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ, ਅਲੱਗ-ਅਲੱਗ ਚੌਂਕਾਂ ਤੋਂ ਹੁੰਦੇ ਹੋਏ ਜੋ ਹੈ ਪ੍ਰਾਚੀਨ ਭਗਵਾਨ ਵਾਲਮੀਕੀ ਮਹਾਰਾਜ ਜੀ ਮੰਦਿਰ ਦੇ ਵਿੱਚ ਸਮਾਪਤ ਕੀਤੀ ਜਾਏਗੀ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ। ਨਵੇਂ ਸਾਲ ਦੇ ਸੰਬੰਧ ਵਿੱਚ ਹਰ ਸਾਲ ਇਹ ਜਲੰਧਰ ਦੇ ਵਿੱਚ ਜੋ ਹੈ 1 ਤਰੀਕ ਨੂੰ ਜੋ ਹਰ ਸਾਲ 14ਵੀਂ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜੋ ਹੈ ਸੰਬੰਧ ਦੇ ਵਿੱਚ ਕੱਢੀ ਜਾਂਦੀ ਹੈ। ਲੋਕਾਂ ਵੱਲੋਂ ਕਿਹੜੇ welcome ਕੀਤੇ ਜਾ ਰਹੇ ਨੇ, ਲੰਗਰ ਲਗਾਏ ਜਾ ਰਹੇ ਨੇ ਤੇ ਲੋਕਾਂ ਫੁੱਲਾਂ ਨਾਲ ਵਰਸ਼ਾ ਕੀਤੀ ਜਾ ਰਹੀ ਹੈ। ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਵੀ ਲਿੱਤਾ ਗਿਆ ਤੇ ਸੰਤ ਸਮਾਜ ਵੀ ਕਿਹੜੇ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਪਹੁੰਚੇ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿੱਥੇ ਸੰਤ ਸਮਾਜ ਪਹੁੰਚੇ ਨੇ, ਆਪਾਂ ਗੱਲਬਾਤ ਕਰਦੇ ਹੈਗੇ ਆ। ਸਰ, ਹਰ ਸਾਲ 14ਵੀਂ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਨਵੇਂ ਸਾਲ ਦੇ ਸੰਬੰਧ ਵਿੱਚ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਾਜੂ ਅੰਜਾਨ, ਭਗਵਾਨ ਵਾਲਮੀਕੀ ਧਰਮ ਪ੍ਰਚਾਰ ਸਭਾ ਅੰਜਾਨ ਸੰਗੀਤ ਪਾਰਟੀ ਤੋਂ ਅੱਜ ਸਭਾ ਵੱਲੋਂ ਤਾਂ ਸਮੁੱਚੇ ਵਾਲਮੀਕੀ ਸਮਾਜ ਵੱਲੋਂ ਸੰਤਾਂ ਦੀ ਅਗਵਾਈ ਦੇ ਵਿੱਚ 14ਵੀਂ ਵਿਸ਼ਾਲ ਤੇ ਪਵਿੱਤਰ ਸ਼ੋਭਾ ਯਾਤਰਾ ਜਲੰਧਰ ਸ਼ਹਿਰ ਦੀ ਪਵਿੱਤਰ ਧਰਤੀ ਤੇ ਕੱਢੀ ਜਾ ਰਹੀ ਆ। ਤਾਂ ਬਰੇ ਬਰੇ ਦਾ ਦੇਣਾ ਇਹ ਨਵੇਂ ਸਾਲ ਤੇ ਹੀ ਕੱਢੀ ਜਾਂਦੀ ਹੈ। ਇਹਦਾ ਇਤਿਹਾਸ ਨਵੇਂ ਸਾਲ ਦਾ ਇਤਿਹਾਸ ਹੈਗਾ ਔਰ ਇਹ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਤੇ ਪ੍ਰਗਟ ਦਿਵਸ ਨੂੰ ਸਮਰਪਿਤ ਆ।
ਇਹ ਨਵੇਂ ਸਾਲ ਤੇ ਕਿਉਂ ਸੰਬੰਧ ਕਿਹੜੇ ਹੈ ਤੁਹਾਡੇ ਵੱਲੋਂ ਸ਼ੋਭਾ ਯਾਤਰਾ ਹਰ ਸਾਲ 1 ਜਨਵਰੀ ਨੂੰ ਕਿਹੜੀ ਹੈ ਸ਼ੋਭਾ ਯਾਤਰਾ ਕੱਢੀ ਹੈ?
ਸਰ, ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ, ਆਲੀ ਮਹੱਲੇ ਬਰੰਥ ਰੋਡ ਤੋਂ ਚੱਲ ਕੇ ਬੱਗਿਆ ਮਹੱਲੇ, ਬੱਗਿਆ ਮਹੱਲੇ ਤੋਂ ਬਾਅਦ ਰਸਤੇ ਮਹੱਲੇ, ਫਿਰ ਵੱਡੇ ਆਲੀ ਮਹੱਲੇ ਤੋਂ ਸਮਾਪਤੀ ਇਹਦੀ ਹੋ ਜਾਂਦੀ ਸੀਗੀ, ਜਿੱਥੋਂ ਬਰੰਥ ਰੋਡ ਤੋਂ ਸ਼ੁਰੂ ਕਰਦੇ। ਬਟ ਸੰਤਾਂ ਦਾ ਇੰਨਾ ਜ਼ਿਆਦਾ ਸਹਿਯੋਗ ਮਿਲਿਆ, ਸਮਾਜ ਦਾ ਇੰਨਾ ਜ਼ਿਆਦਾ ਸਹਿਯੋਗ ਮਿਲਿਆ, ਜਿਹਦੇ ਕਰਕੇ ਇੱਦਾਂ ਵੱਧ ਗਈ, ਇਹਨੇ ਸ਼ੋਭਾ ਯਾਤਰਾ ਦਾ ਰੂਪ ਲੈ ਲਿਆ। ਔਰ ਅੱਜ ਤੁਸੀਂ ਦੇਖ ਸਕਦੇ ਹੋ ਭਾਰੀ ਤਾਦਾਦ 'ਚ ਸੰਤ ਸਮਾਜ ਤਾਂ ਭਾਰੀ ਤਾਦਾਦ 'ਚ ਸੰਗਤ ਇਸ ਸ਼ੋਭਾ ਯਾਤਰਾ 'ਚ ਸ਼ਿਰਕਤ ਕਰ ਰਹੀ ਹੈ ਔਰ ਇਹ ਸ਼ੋਭਾ ਯਾਤਰਾ ਮੇਨ ਰੂਟ ਤੋਂ ਸ਼ੋਭਾ ਯਾਤਰਾ ਦੀ ਪਰਿਕਰਮਾ ਕਰਦੀ ਪਈ ਹੈ।
ਇਸ ਦਾ ਰੂਟ ਕੀ ਹੈ ਸ਼ੋਭਾ ਯਾਤਰਾ ਦਾ?
ਸਰ, ਆਲੀ ਮਹੱਲੇ ਬਰੰਥ ਰੋਡ ਤੋਂ ਸ਼ੁਰੂ ਹੋ ਕੇ ਪੱਕੇ ਬਾਗ, ਪੱਕੇ ਬਾਗ ਤੋਂ ਬਾਅਦ ਰੈਣਕ ਬਾਜ਼ਾਰ, ਰੈਣਕ ਬਾਜ਼ਾਰ ਤੋਂ ਬਾਅਦ ਵੀਰ ਲਵਕੁਸ਼ ਚੌਂਕ, ਬੱਗਿਆ ਮਹੱਲੇ ਤੋਂ ਬਾਅਦ ਫਗਵਾੜਾ ਗੇਟ, ਭਗਤ ਸਿੰਘ ਚੌਂਕ, ਅੱਡਾ ਹੁਸ਼ਿਆਰਪੁਰ ਚੌਂਕ ਤੋਂ ਮਾਹੀ ਹੀਰਾ ਗੇਟ ਹੁੰਦੇ ਹੋਏ ਪਟੇਲ ਚੌਂਕ ਤੋਂ ਫਿਰ ਜੇਲ੍ਹ ਚੌਂਕ ਤੋਂ ਵਾਪਸੀ ਬਰੰਥ ਰੋਡ ਤੱਕ ਹੋ ਜਾਂਦੀ ਹੈ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ, ਤੁਸੀਂ ਦੇਖ ਰਹੇ ਹੋ ਇਸ ਸ਼ੋਭਾ ਯਾਤਰਾ ਦੇ ਵਿੱਚ ਸੰਤ ਸਮਾਜ ਵੀ ਕਿਹੜੇ ਆ ਤੇ ਪਹੁੰਚੇ ਨੇ ਸ਼ੋਭਾ ਯਾਤਰਾ ਦੇ। ਅਲੀ ਮਹੱਲਾ ਬਰੰਤ ਰੋਡ ਤੋਂ ਕਿਹੜੀ ਸ਼ੋਭਾ ਯਾਤਰਾ ਸਟਾਰਟ ਹੋ ਕੇ ਅਲੱਗ-ਅਲੱਗ ਚੌਂਕਾਂ ਤੋਂ ਹੁੰਦੇ ਹੋਏ ਸਮਾਪਤ ਉਸ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਮੰਦਿਰ ਦੇ ਵਿੱਚ ਇਹ ਸਮਾਪਤ ਕੀਤੀ ਜਾਈ ਹੈ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਲੰਧਰ ਦੇ ਵਿੱਚ ਹਰ ਸਾਲ 1 ਜਨਵਰੀ ਨੂੰ ਕਿਹੜੀ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਕੱਢੀ ਜਾਂਦੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।